ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ 31ਵੀਂ ਕਮਲਜੀਤ ਖੇਡਾਂ ਦੇ ਦੌਰਾਨ ਯੂਐਸਏ ਤੋਂ ਵਿਸ਼ੇਸ਼ ਤੌਰ ਤੇ 올ੰਪੀਅਨ ਖਿਡਾਰੀ ਰਹੇ ਸਵਰਗੀ ਕਮਲਜੀਤ ਦੀ ਭੈਣ ਅਤੇ ਉਹਨਾਂ ਦੇ ਬੱਚੇ ਵਿਸ਼ੇਸ਼ ਤੌਰ ਤੇ ਟੂਰਨਾਮੈਂਟ ਲਈ ਪੰਜਾਬ ਆਏ ਇਸ ਮੌਕੇ ਤੇ ਭਾਵੁਕ ਹੁੰਦਿਆਂ 올ੰਪੀਅਨ ਕਮਲਜੀਤ ਦੀ ਭੈਣ ਨਿਰਮਲਜੀਤ ਕੌਰ ਯੂਐਸਏ ਨੇ ਕਿਹਾ ਕਿ ਅੱਜ ਖੇਡ ਮੈਦਾਨ ਵਿੱਚ ਖਿਡਾਰੀਆਂ ਨੂੰ ਦੇਖ ਕੇ ਉਹਨਾਂ ਨੂੰ ਆਪਣੇ ਪਰਾ ਦੀ ਬਹੁਤ ਯਾਦ ਆ ਰਹੀ ਹੈ ਅਤੇ ਉਹਨਾਂ ਨੂੰ ਹਰ ਖਿਡਾਰੀ ਦੇ ਵਿੱਚ ਉਹਨਾਂ ਨੂੰ ਆਪਣਾ ਪਰਾ ਹੀ ਨਜ਼ਰ ਆ ਰਿਹਾ ਹੈ ਗੌਰਤਲਬ ਹੈ ਕਿ ਖੇਡਾਂ ਦੌਰਾਨ 6 ਹਾਂ ਸੂਬਿਆਂ ਤੋਂ ਖਿਡਾਰੀਆਂ ਨੇ ਪਾਗ ਲਿਆ ਸੀ ਇਸ ਮੌਕੇ ਤੇ ਡਾਕਟਰ ਕਮਲਜੀਤ ਸਿੰਘ ਕੇ ਜੀਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਕਮਲਜੀਤ ਖੇਡਾਂ ਨੇ ਹੁਣ ਤੱਕ ਬਹੁਤ ਖਿਡਾਰੀ ਪੈਦਾ ਕੀਤੇ ਹਨ ਇਸ ਖੇਡ ਮੈਦਾਨ ਦੇ ਨਾਲ ਮਾਝੇ ਇਲਾਕੇ ਦੀ ਧਰਤੀ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਵੀ ਮਿਲੀ ਹੈ ਇਸ ਮੌਕੇ ਤੇ ਯੂਐਸਏ ਤੋਂ ਆਈ ਪੈਣ ਨਿਰਮੋਲਜੀਤ ਕੌਰ ਤੇ ਉਹਨਾਂ ਦੀ ਬੇਟੀ ਤੇ ਪ੍ਰਸਿੱਧ ਸਮਾਜ ਸੇਵੀ ਡਾਕਟਰ ਕਮਲਜੀਤ ਸਿੰਘ ਕੇ ਜਿਨੇ ਇਸ ਖੇਡ ਮੇਲੇ ਦੇ ਮੁਖ ਪ੍ਰਬੰਧਕ ਪ੍ਰਤੀਪਾਲ ਸਿੰਘ ਬਟਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਸਫਲ ਟੂਰਨਾਮੈਂਟ ਦੀ ਵਧਾਈ ਦਿੱਤੀ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ। ਮੇਰਾ ਨਾਮ ਨਿਰਮੋਲਜੀਤ ਕੌਰ ਹੈ ਤੇ ਮੈਂ ਯੂਐਸਏ ਤੋਂ ਆਈ ਆ ਤੇ ਇਹ ਜੋ ਖੇਡਾਂ ਹੋ ਰਹੀਆਂ ਮੇਰੇ ਬ੍ਰਦਰ ਦੇ ਨਾਂ ਤੇ ਕਮਲਜੀਤ ਸਿੰਘ ਦੇ ਨਾਂ ਤੇ ਖੇਡਾਂ ਹੋ ਰਹੀਆਂ। ਤੇ ਮੇਰੇ ਬ੍ਰਦਰ ਪ੍ਰਤੀਪਾਲ ਸਿੰਘ ਬਟਾਲਾ ਉਹ ਇੱਕ ਇਹਡਾ ਕਰਵਾ ਰਹੇ ਨੇ ਹਾਂਜੀ ਇੱਥੇ ਬਹੁਤ ਵਧੀਆ ਮਾਹੌਲ ਲੱਗਾ ਸਾਰੇ ਵੱਖਰੇ ਵੱਖਰੇ ਤਰ੍ਹਾਂ ਦੇ ਖਿਡਾਰੀ ਦੇਖਣ ਨੂੰ ਮਿਲੇ ਨੇ ਤੇ ਸਾਰਿਆਂ ਵਿੱਚ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਸਰਦਨ ਸਾਹਿਬ ਵੀ ਹੋ ਰਿਹਾ ਬਹੁਤ ਪ੍ਰਦਾਨ ਸਭ ਹੋ ਰਿਹਾ ਬਹੁਤ ਖਿਡਾਰੀ ਇਸ ਮੈਦਾਨ ਨੇ ਪੈਦਾ ਕੀਤੇ ਤੇ ਅੱਗੇ ਵੀ ਕਰ ਰਹੇ ਨੇ ਸੋ ਬੱਚਿਆਂ ਨੂੰ ਬੜਾ ਉਤਸ਼ਾਹ ਮਿਲ ਰਿਹਾ ਥੋੜਾ ਠੀਕ ਲੱਗਾ ਪਰ ਥੋੜਾ ਇਹ ਵੀ ਦੇਖ ਕੇ ਦੁੱਖ ਲੱਗਾ ਕਿ ਜਦੋਂ ਨਸ਼ੇ ਕਰ ਰਹੇ ਨੇ ਬੱਚੇ ਜਾਂ ਨੌਜਵਾਨ ਸੋ ਸਾਡੀ ਤੇ ਕੋਸ਼ਿਸ਼ ਆ ਕਿ ਪੰਜਾਬ ਜਿਹੜਾ ਪਹਿਲੇ ਵਰਗਾ ਰੰਗਲਾ ਪੰਜਾਬ ਹੋਏ ਤੇ ਨਸ਼ੇ ਤੋਂ ਮੁਕਤ ਹੋਵੇ ਸੋ ਇੱਕ ਬਹੁਤ ਵੱਡੀ ਕੋਸ਼ਿਸ਼ ਆ ਇਹਨਾਂ ਨਸ਼ਿਆਂ ਨੂੰ ਰੋਕਣ ਲਈ ਸਤਿ ਸ਼੍ਰੀ ਅਕਾਲ ਮੇਰਾ ਨਾਮ ਅਮਰਿਤਪੁਰੰਦੇਵ ਆ ਮੈਂ ਯੂ ਐਸ ਏ ਤੋਂ ਆ ਤੇ ਮੈਂ ਕਮਲਜੀਤ ਨਾਮੇ ਜੀ ਦੀ niece ਆ ਅੰ ਇਥੇ ਆ ਕੇ ਬੜਾ ਚੰਗਾ ਲੱਗਾ ਕਿ ਇਥੇ ਸਾਰੇ ਕਮਿਊਨਿਟੀ ਹੈਗਾ ਬਹੁਤ ਵਧੀਆ ਲੱਗਦਾ ਮੈਂ ਵੀ ਪਹਿਲਾਂ ਖਿਡਾਰੀ ਸੀ ਤੇ ਹੁਣ ਹੈ ਖਿਡਾਰੀ ਤੇ ਬਹੁਤ ਵਧੀਆ ਲੱਗਦਾ ਕਿ ਸਾਰੇ ਇਥੇ ਆ ਕੇ ਖੇਡਣ ਦੇ ਸਾਰੇ ਇਥੇ ਰਨ ਕਰਨ ਦੇ ਸਪੋਰਟਸ ਕਰਨ ਦੇ ਬਹੁਤ ਵਧੀਆ ਲੱਗਦਾ ਕਿ ਬੱਚੇ ਮੇਰੇ ਵਾਂਗੂ ਹੀ ਇਥੇ ਆ ਕੇ ਉਹਨਾਂ ਦੇ ਡਰੀਮਸ ਫੁਲਫਿਲ ਕਰਨ ਦੇ ਮੈਂ ਇੱਕ ਚੀਜ਼ ਦੇਣਾ ਸੰਦੀਪ ਵੀ ਅਸੀਂ ਇਥੇ ਆਏ ਸਾਡੇ ਪੇਰੈਂਟਸ ਨੂੰ ਪ੍ਰਾਊਡ ਬਣਾਉਣ ਵਾਸਤੇ ਤੇ ਤੜੀ ਇੱਕ ਹਾਗੀ ਚਾਂਸ ਤੁਸੀਂ ਤੁਹਾਡਾ ਨਾਮ ਬਣਾ ਸਕਦੇ ਨਾਮ ਦੇ ਨਾਲ ਸਾਰਾ ਕੁਝ ਬੰਜਨਾ ਮੈਂ ਇਹ ਕਹਿਣਾ ਚਾਹੁੰਦੀ ਵੀ ਨਸ਼ੇ ਤੋਂ ਬਾਹਰ ਹੋ ਤੇ ਤੁਹਾਡਾ ਨਾਮ ਬਣਾਓ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਕਮਲਜੀਤ ਸਿੰਘ ਜੀ ਆਜ ਕਮਲਜੀਤ ਖੇਡਾਂ ਜਿਹੜੀ ਹੈ ਕਿ ਸੁਰਜੀਤ ਸਪੋਰਟਸ ਐਸੋਸੀਏਸ਼ਨ ਬਟਾਲਾ ਵੱਲੋਂ ਕਰਾਈ ਜਾਂਦੀਆਂ ਨੇ ਔਰ ਇਹ ਜਿਹੜੀਆਂ ਖੇਡਾਂ ਸਾਡੇ ਡਿਸਟ੍ਰਿਕਟ ਗੁਰਦਾਸਪੁਰ ਨਹੀਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਬੜੇ ਜੋਸ਼ ਉਸ਼ਖਰੋਸ਼ ਖੁਸ਼ੀ ਦੇ ਨਾਲ ਮਨਾਇਆ ਜਾਂਦੀਆਂ ਨੇ ਔਰ ਇਹਨਾਂ ਚਿੰਡਾਂ ਦੀ ਖਾਸੀਅਤ ਹੈ ਵੀ ਸਾਡੇ ਦੇ ਪਿੰਡਾਂ ਨੂੰ ਦੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਦੇ ਕਰਦੇ ਨੇ ਪੰਜਾਬ ਦੇ ਦੂਸਰੇ ਸੂਬਿਆਂ ਦੀਆਂ 6 ਸੂਬਿਆਂ ਦੀਆਂ ਜਿਹੜੀਆਂ ਇੱਥੇ ਟੀਮਾਂ ਪਹੁੰਚੀਆਂ ਨੇ ਔਰ ਖਾਸੀਅਤ ਇਹ ਹੈਗੀ ਕਿ ਇਸ ਟੂਰਨਾਮੈਂਟ ਦੇ ਵਿੱਚ ਬਹੁਤ ਸਾਰੇ ਜਿਹੜੇ ਨੈਸ਼ਨਲ ਔਰ ਇੰਟਰਨੈਸ਼ਨਲ ਖਿਡਾਰੀ ਜਿਹੜੇ ਹੈਗੇ ਉਹ ਨਿਕਲੇ ਨੇ ਔਰ ਇਲਾਕਾ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਬਹੁਤ ਹੀ ਵਧੀਆ ਉਪਰਾਲਾ ਪਿੰਡ ਕੋਟਲਾ ਸ਼ਾਇਆ ਦਾ ਔਰ ਇੱਥੇ ਦੇ ਲੋਕਾਂ ਦਾ ਨੇੜੇ ਤੇੜੇ ਦੇ ਨੈਨਰਾਈਜ਼ ਦਾ ਬਹੁਤ ਵੱਡਾ ਸਹਯੋਗ ਹੈ ਕਿ ਉਹ ਖੇਡਾਂ ਕਰਵਾ ਕੇ ਇਲਾਕੇ ਨੂੰ ਸੇਧ ਦਿੰਦੇ ਔਰ ਇੱਕ ਖਿਡਾਰੀ ਪੈਦਾ ਕਰਕੇ ਇਲਾਕੇ ਦਾ ਨਾਮ ਜਿਹੜਾ ਹੈਗਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਂਦੇ ਬਿਲਕੁਲ ਬਿਲਕੁਲ ਸਪੋਰਟਸ ਜਿਹੜੇ ਇਵੈਂਟਸ ਨੇ ਨਸ਼ਿਆਂ ਨੂੰ ਟਲ ਪਾਉਣ ਦਾ ਇੱਕੋ ਤਰੀਕਾ ਇਹ ਬੱਚੇ ਜਿਹੜੇ ਸਪੋਰਟਸ ਵਾਲੇ ਪਾਸੇ ਜਾਣ ਬੱਚੇ ਪੜ੍ਹਾਈ ਵਾਲੇ ਪਾਸੇ ਰਹਿਣ ਜਿਹੜਾ ਬੰਚਾ ਜਿਹੜਾ ਬੇਲਾ ਹੋਏਗਾ ਉਹ ਸ਼ੈਤਾਨ ਦਾ ਕਾਰ ਹੈਗਾ ਮਨ ਸ਼ੈਤਾਨ ਦਾ ਕਾਰ ਹੈਗਾ ਉਹ ਨਰਸ਼ਿਆਂ ਵਾਲੇ ਪਾਸੇ ਨੂੰ ਤਰਬੰਦਾ ਅਸੀਂ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ ਸਪੋਰਟਸ ਵਾਲੇ ਪਾਸੇ ਅੱਗੇ ਲਾ ਕੇ ਰੱਖੀਏ ਤਾਂ ਜੀ ਬੱਚਾ ਜਿਹੜਾ ਨਰਸ਼ਿਆਂ ਦੇ ਕੋਰਡ ਵਾਲੇ ਪਾਸੇ ਜਾ ਹੀ ਨਾ ਬਹੁਤ ਵੱਡਾ ਉਪਰਾ ਲਾਏਗਾ ਤੁਹਾਨੂੰ